ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਆ ਜੀ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਇਹ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਇਸ ਘਰ 'ਚ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲਾਈਨ ਦਾ ਕੰਮ ਆ ਵੀਰ ਦਾ। ਰੂਟੀਨ 'ਚ ਬਾਈ ਜੀ ਹੁਣਾਂ ਕੋਲੇ ਪਸ਼ੂ ਆਏ ਰਹਿੰਦੇ ਆ। ਅੱਜ ਬਾਈ ਜੀ ਹੁਣਾਂ ਕੋਲੇ ਸਾਹੀਵਾਲ ਨਸਲ ਦੀ ਵਹਿੜ ਆਈ ਹੋਈ ਆ, ਦੂਜਾ ਸੂਆ। 2 ਤੋਂ 3 ਦਿਨ ਬਾਈ ਕਹਿੰਦਾ ਲੈ ਜੂਗੀ ਹਜੇ ਸੂਣ ਵਿੱਚ ਇਹ। ਤੇ ਬਾਈ ਕਹਿੰਦਾ ਪਹਿਲੇ ਸੂਏ ਇਹਨੇ 11-12 ਕਿਲੋ ਕੱਢਿਆ ਹੋਇਆ। ਐਤਕੀ ਬਾਈ ਕਹਿੰਦਾ 15-16 ਲੀਟਰ ਦੁੱਧ ਦੀ ਉਮੀਦ ਕਰਦੇ ਆ। ਆ ਦੇਖ ਸਕਦੇ ਆ, ਚੰਗੇ ਹਵਾਨੇ ਦੀ ਗਾਂ ਆ, ਚੰਗੇ ਕੱਦ ਕਾਠ ਦੀ। ਆ ਦੇਖ ਸਕਦੇ, ਬਹੁਤ ਚੰਗਾ ਥਣ ਲੱਗਿਆ ਹੋਇਆ। ਆਪਾਂ ਤੁਹਾਨੂੰ ਨੇੜੇ ਤੋਂ ਥਣ ਹਵਾਨਾ ਵਿਖਾਵਾਂਗੇ। ਆ ਦੇਖ ਸਕਦੇ ਆ, ਆ ਦੇਖ ਸਕਦੇ ਆ, ਆ ਦੇਖ ਸਕਦੇ, ਚਵਾਈ ਵਾਲਾ ਥਣ ਲੱਗਿਆ ਹੋਇਆ ਕਿਸਾਨ ਵੀਰੋ, ਪੂਰਾ ਗੈਪ ਤੇ ਦੇਖ ਸਕਦੇ ਆ। ਬਹੁਤ ਚੰਗੀ ਗਾਂ ਕਿਸਾਨ ਵੀਰੋ, ਆ ਦੇਖ ਸਕਦੇ ਆ। ਚੁਵਾਈ ਵਾਲਾ ਥਣ ਲੱਗਿਆ ਹੋਇਆ, ਮੁੱਠੀ ਵਾਲਾ। ਆ ਬੈਕ ਸਾਈਡ ਤੋਂ ਦੇਖ ਸਕਦੇ ਆ ਲੇਵਾ। ਬਹੁਤ ਚੰਗੀ ਗਾਂ ਕਿਸਾਨ ਵੀਰੋ, ਦੇਖ ਸਕਦੇ ਆ। ਆ ਦੇਖ ਸਕਦੇ ਆ, ਸੀਲ ਠੰਡੀ ਆ ਬਾਈ ਕਹਿੰਦਾ ਪੂਰੀ। ਤੇ ਵੀਰ ਕਹਿੰਦਾ ਇਹਦਾ ਰੇਟ ਫੋਨ ਤੇ ਕਰਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੇ, ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।